ਵਿਧਾਇਕ ਕੁਲਵੰਤ ਸਿੰਘ ਵੱਲੋਂ ਅੱਜ ਟੈਕਸੀ ਸਟੈਂਡ ਅਲਾਟੀਆਂ ਨੂੰ ਅਲਾਟਮੈਂਟ ਲੈਟਰ ਵੰਡੇ ਗਏ। ਕਰੀਬ 12 ਅਲਾਟੀਆਂ ਨੂੰ ਟੈਕਸੀ ਸਟੈਂਡ ਦੇ ਅਲਾਟਮੈਂਟ ਲੈਟਰ ਦਿੱਤੇ ਗਏ।
ਅੱਜ ਟੋਟਲ ਜਿਹੜੇ ਨੇ 12 ਟੈਕਸੀ ਸਟੈਂਡ ਅਲਾਟ ਕੀਤੇ ਗਏ ਨੇ। ਟੋਟਲ 24 ਕਰਨੇ ਨੇ, ਤਿੰਨ ਵੈਰੀਫਿਕੇਸ਼ਨ ਲਈ ਗਏ ਹੋਏ ਨੇ ਤੇ ਜਿਹੜੇ 9 ਨੇ ਰਹਿ ਗਏ, ਉਹਨਾਂ ਦੇ ਕਾਗਜ਼ ਪੂਰੇ ਨਹੀਂ ਹੋਏ। ਜੋ ਉਹਨਾਂ ਦੇ ਕਾਗਜ਼ ਪੂਰੇ ਹੁੰਦੇ ਨੇ, ਉਹਨਾਂ ਨੂੰ ਵੀ ਜਿਹੜੀ ਅਲਾਟਮੈਂਟ ਕਰ ਦਿੱਤੀ ਜਾਊਗੀ। ਇਹ ਬੜੀ ਦੇਰ ਤੋਂ ਲਟਕਿਆ ਹੋਇਆ ਮਸਲਾ ਸੀ ਤੇ ਅੱਜ ਇਹ ਹੱਲ ਹੋਇਆ ਤੇ ਮੈਂ ਸਾਰੇ ਜਿੰਨੇ ਵੀ ਟੈਕਸੀ ਸਟੈਂਡ ਵਾਲੇ ਨੇ, ਜਿਨ੍ਹਾਂ ਨੂੰ ਅੱਜ ਅਲਾਟਮੈਂਟ ਲੈਟਰ ਦਿੱਤੇ ਗਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਨਾਲ ਹੀ ਜਿਨ੍ਹਾਂ ਦੇ ਰਹਿ ਗਏ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਲਦੀ ਉਹ ਆਪਣੇ ਕਾਗਜ਼ ਪੱਤਰ ਪੂਰੇ ਕਰਨ ਤੇ ਜਿਹੜਾ ਆਪਣਾ ਇਹ ਸਰਟੀਫਿਕੇਟ ਜਾਰੀ ਕਰਵਾਉਣ ਔਰ ਆਪਣੇ ਟੈਕਸੀਆਂ ਤੇ ਆਪਣੇ ਕੰਮ ਕਰਨ।
ਕਿਹੜੇ ਕਿਹੜੇ ਸਟੈਂਡ ਨੇ ਜੀ ਇੱਥੇ?
ਹੈ ਜੀ, ਟੋਟਲ 24 ਟੈਕਸੀ ਸਟੈਂਡ ਨੇ ਜਿਨ੍ਹਾਂ ਨੂੰ ਅਲਾਟਮੈਂਟ ਮਿਲਣੀ ਹੈ।
ਕੀ ਕੀ ਦੇਖਿਆ ਗਿਆ?
ਬੈਨੀਫਿਟ ਕੀ ਹੋ ਗਿਆ ਇਹਦਾ? ਕੀ ਕਾਰਪੋਰੇਸ਼ਨ ਦਾ ਰੈਵਨਿਊ ਵਧੂਗਾ ਇਹਦੇ ਨਾਲ?
ਇਹ ਕਾਂਗਰਸ ਨਾ, ਸੌਰੀ, ਕਾਰਪੋਰੇਸ਼ਨ ਨੂੰ ਰੈਵਨਿਊ ਵੀ ਵਧੂਗਾ। ਸਭ ਤੋਂ ਵੱਡੀ ਗੱਲ ਹੈ, ਰੈਗੂਲਰਾਈਜ਼ ਬੈਠੇ ਤਾਂ ਹੁਣ ਵੀ ਸੀ, ਲੇਕਿਨ ਉਹ ਅਨਆਥੋਰਾਈਜ਼ ਬੈਠੇ ਸੀ, ਕੋਈ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀ। ਹੁਣ ਇੱਕ ਸਰਕਾਰੀ ਠੱਪਾ ਲੱਗ ਗਿਆ ਤੇ ਸਾਰਿਆਂ ਨੂੰ ਅਲਾਟਮੈਂਟ ਹੋ ਗਿਆ। ਹੁਣ ਇਹ ਸਾਂਭ ਸੰਭਾਲ ਵੀ ਪ੍ਰੋਪਰ ਕਰਨਗੇ ਉਸ ਜਗ੍ਹਾ ਦੀ, ਠੀਕ ਹੈ ਨੀ? ਔਰ ਨਾਲ ਹੀ ਸਰਕਾਰ ਨੂੰ ਜਿਹੜਾ ਉਹਦਾ ਬੈਨੀਫਿਟ ਹੋਣਾ ਕੁਦਰਤੀ ਆ।
ਕਿਹੜੇ ਕਿਹੜੇ ਮਤਲਬ ਗਰਾਊਂਡ ਦੇ ਉੱਪਰ ਦਿੱਤਾ ਗਿਆ ਜੀ? ਕੀ ਕੀ ਦੇਖਿਆ ਗਿਆ? ਕਿੰਨੀਆਂ ਟੈਕਸੀਆਂ ਹੋਣੀਆਂ ਚਾਹੀਦੀਆਂ ਨੇ, ਕਿੰਨੇ ਬੰਦੇ ਹੋਣੇ ਚਾਹੀਦੇ, ਕਿੰਨਾ ਏਰੀਆ ਹੋਣਾ ਚਾਹੀਦਾ?
ਦੇਖੋ, 10 ਗੱਡੀਆਂ ਮਿਨੀਮਮ ਹੋਣੀਆਂ ਚਾਹੀਦੀਆਂ ਨੇ, ਉਸ ਤੋਂ ਵੱਧ ਜਿੰਨੀਆਂ ਮਰਜ਼ੀ ਹੋਣ। ਔਰ ਜਿਹੜੇ ਜਿੱਥੇ ਬੈਠੇ ਵੀ ਸੀ ਬਹੁਤ ਬਹੁਤ ਦੇਰ ਤੋਂ ਪੁਰਾਣੇ, ਉਹ ਵੀ 2014 ਤੋਂ ਕੋਈ ਬੈਠਾ, ਕੋਈ 10 ਤੋਂ ਬੈਠਾ, ਕੋਈ 15 ਤੋਂ ਬੈਠਾ ਹੈ, ਉਸ ਗੱਲ ਨੂੰ ਵੀ ਧਿਆਨ 'ਚ ਰੱਖਿਆ ਗਿਆ ਹੈ। ਔਰ ਉਹ ਦਿੱਤੇ ਉਹਨਾਂ ਨੂੰ ਗਏ ਨੇ ਜਿਨ੍ਹਾਂ ਦੀਆਂ ਘੱਟੋ ਘੱਟ ਗੱਡੀਆਂ 10 ਨੇ।
ਇਹ ਸਾਹਿਬ, ਇੱਕ ਦੂਜੀ ਪ੍ਰੋਬਲਮ ਇਹ ਹੈ ਕਿ ਪਾਰਕਿੰਗ ਦੀ, ਕਿਉਂਕਿ ਪਾਰਕਿੰਗ ਦੇ ਵਿੱਚ ਜਿਹੜੇ ਟੈਕਸੀ ਸਟੈਂਡ ਬਣਾਏ ਨੇ ਤੇ 10 ਗੱਡੀਆਂ ਤੁਸੀਂ ਕਹਿ ਰਹੇ ਹੋ, ਇਹ ਤਾਂ ਜਨੂਨ ਜਿਹੜੀ ਤੁਸੀਂ ਕਹਿ ਰਹੇ ਹੋ ਖੜੀਆਂ ਨੇ, ਇਹ ਹੋਰ ਵੀ ਜਿਹੜੀ ਦਿੱਕਤ ਆਉਂਦੀ ਹੈ, ਇਹਨੂੰ ਲੈ ਕੇ ਕੋਈ ਹੱਲ ਹੈ? ਕੋਈ ਇਹਦਾ ਦੇਖਿਆ ਗਿਆ ਕਿ ਇਹਨਾਂ ਨੂੰ ਕੋਈ ਅਲੱਗ ਤੋਂ ਜਗ੍ਹਾ ਦਿੱਤੀ ਜਾਵੇ?
ਦੇਖੋ, ਗੱਲ ਇਹ ਹੈ ਬਈ ਪਾਰਕਿੰਗ ਦਾ ਇੱਕ ਤਾਂ ਇਹ ਹੈ ਵੀ ਟੈਕਸੀ ਸਟੈਂਡ ਦੇ ਉੱਤੇ ਟੈਕਸੀਆਂ ਦੇ ਖੜਨਾ ਨਹੀਂ ਹੁੰਦਾ। ਕਹਿਣ ਨੂੰ ਟੈਕਸੀ ਸਟੈਂਡ ਹੁੰਦਾ ਉਹ, ਉਹਨਾਂ ਦੇ ਮੂਵਮੈਂਟ ਦੇ ਵਿੱਚ ਰਹਿਣਾ ਹੁੰਦਾ ਵੀ ਦੋ ਆ ਰਹੀਆਂ, ਚਾਰ ਜਾ ਰਹੀਆਂ ਨੇ, ਮਤਲਬ ਹੱਦ ਮਤਲਬ 10 ਗੱਡੀਆਂ ਨੇ ਤਾਂ ਸਮਝ ਲਓ ਇੱਕ ਦੋ ਗੱਡੀਆਂ ਨੇ ਜਿਹੜੀਆਂ ਉਹ ਟੈਕਸੀ ਸਟੈਂਡ ਤੇ ਹਰ ਵੇਲੇ ਖੜ੍ਹਦੀਆਂ ਨੇ। ਉਹ ਖੜ੍ਹਨ ਵਾਸਤੇ ਤਾਂ ਕਹਿਣ ਨੂੰ ਸਟੈਂਡ ਹੈ, ਮਤਲਬ ਖੜ੍ਹਨੀਆਂ ਨਹੀਂ ਹੈਗੀਆਂ, ਹੈ ਤਾਂ ਉਹ ਮੂਵਮੈਂਟ ਦੇ ਵਿੱਚ ਨੇ, ਕਿਉਂਕਿ ਉਹਨਾਂ ਨੇ ਕਿਰਾਏ ਤੇ ਜਾਣਾ ਹੈ ਤੇ ਲੱਗੇ ਰਹਿਣਾ ਹੈ। ਦੂਸਰੀ ਗੱਲ ਰਹੀ ਪਾਰਕਿੰਗ ਦੀ। ਪਾਰਕਿੰਗ ਦੀ ਦੇਖੋ ਪ੍ਰੋਬਲਮ ਤਾਂ ਹੁਣ ਸਾਰੇ ਹੀ ਆ। ਜਦ ਤੱਕ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਬਈ ਅਸੀਂ ਪਾਰਕਿੰਗ ਕਰਨੀ ਕਿੱਦਾਂ, ਅਸੀਂ ਗੱਡੀ ਸ਼ਹਿਰ 'ਚ ਲੈ ਕੇ ਜਾਣੀ ਹੈ ਕਿ ਨਹੀਂ ਲੈ ਕੇ ਜਾਣੀ ਮਾਰਕੀਟ ਦੇ ਵਿੱਚ, ਇਹਦੀ ਜ਼ਰੂਰਤ ਹੈ ਕਿ ਨਹੀਂ ਹੈ, ਇਹ ਬਹੁਤ ਜ਼ਰੂਰੀ ਹੈ। ਕਿਉਂਕਿ ਆਮ ਤੌਰ ਤੇ ਦੇਖਣ ਦੇ ਵਿੱਚ ਇਹ ਹੈ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਘਰ ਜੇ ਕਿਸੇ ਦਾ 500 ਮੀਟਰ ਹੈ ਮਾਰਕੀਟ ਤੋਂ ਉਹਨਾਂ ਨੇ ਗੱਡੀ ਤੇ ਜਾਣਾ ਹੈ। ਇਹ ਮਾਰਕੀਟਾਂ ਇਸ ਕਰਕੇ ਬਣਾਈਆਂ ਗਈਆਂ, ਹਰ ਸੈਕਟਰ ਦੇ ਵਿੱਚ, ਹਰ ਕੋਨੇ ਦੇ ਵਿੱਚ ਇਸ ਕਰਕੇ ਬਣਾਈ ਗਈ ਵੀ ਲੋਕਾਂ ਨੂੰ ਈਜ਼ੀ ਹੋਵੇ, ਘਰ ਤੋਂ ਉੱਠਣ, ਉੱਠ ਕੇ ਉਹ ਆਪਣਾ ਸਮਾਨ ਲੈਣ, ਸਮਾਨ ਲੈ ਕੇ ਆਪਣੀ ਵਰਤੋਂ 'ਚ ਲੈ ਕੇ ਆਉਣ। ਲੇਕਿਨ ਲੋਕਾਂ ਦੀ ਆਦਤ ਇਹ ਹੈ ਵੀ ਉਹਨਾਂ ਨੇ ਜੇ 5-400 ਮੀਟਰ ਵੀ ਜਾਣਾ ਹੈ, 200 ਮੀਟਰ ਵੀ ਜਾਣਾ ਹੈ, ਤਾਂ ਵੀ ਉਹਨਾਂ ਨੇ ਗੱਡੀ ਲੈ ਕੇ ਜਾਣਾ ਹੈ ਤੇ ਕੁਦਰਤੀ ਗੱਲ ਆ ਵੀ ਪ੍ਰੋਬਲਮ ਪਾਰਕਿੰਗ ਦੀ ਆਉਣੀ ਆਉਣੀ ਆ। ਤੇ ਦੂਸਰੀ ਗੱਲ ਇਹ ਵੀ ਜਿੰਨੇ ਵੀ ਦੁਕਾਨਦਾਰ ਨੇ, ਸਾਰਿਆਂ ਦੇ ਕੋਲ ਆਪਣੀਆਂ ਗੱਡੀਆਂ ਦੋ ਦੋ ਚਾਰ ਚਾਰ ਨੇ, ਸਾਰੀ ਪਾਰਕਿੰਗ ਉਹ ਦੁਕਾਨਦਾਰ ਹੀ ਦੱਬ ਲੈਂਦੇ ਨੇ ਤੇ ਜਿਹੜੇ ਉਹਨਾਂ ਦੇ ਕਸਟਮਰ ਨੇ, ਜਿਨ੍ਹਾਂ ਨੇ ਕਸਟਮਰ ਨੇ ਆਉਣਾ ਹੈ, ਉਹ ਜਿਹੜੇ ਉਹਨਾਂ ਦੇ ਲਈ ਬਹੁਤ ਰੱਬ ਵਰਗੇ ਨੇ ਤੇ ਜਿਨ੍ਹਾਂ ਨੇ ਉਹਨਾਂ ਨੂੰ ਕਮਾ ਕੇ ਦੇਣਾ, ਉਹਨਾਂ ਨੂੰ ਕਿਤੇ ਖੜਨ ਵਾਸਤੇ ਜਗ੍ਹਾ ਨਹੀਂ ਛੱਡਦੇ ਹੈਗੇ। ਇਸ ਕਰਕੇ ਉਹਨਾਂ ਨੂੰ ਵੀ ਚਾਹੀਦਾ ਵੀ ਜਾਂ ਤਾਂ ਉਹ ਇੱਕ ਗੱਡੀ ਦੀ ਵਰਤੋਂ ਕਰਨ ਡਰਾਈਵਰ ਦੇ ਨਾਲ, ਠੀਕ ਹੈ ਨਹੀਂ ਜੀ, ਤੇ ਜਾਂ ਗੱਡੀਆਂ ਆਪਣੀਆਂ ਘਰ ਖੜਨ ਦੀ ਜਾਂ ਕਿਸੇ ਪਾਸੇ ਖੜਨ ਦੀ ਕੋਸ਼ਿਸ਼ ਕਰਨ, ਤਾਂ ਕਿ ਜਿਹੜੇ ਮਾਰਕੀਟ ਦੇ ਵਿੱਚ ਗੱਡੀਆਂ ਖੜਨ ਦਾ, ਪਾਰਕਿੰਗ ਕਰਨ ਦਾ ਉਹਨਾਂ ਨੂੰ ਜਿਹੜਾ ਮੌਕਾ ਕਸਟਮਰ ਨੂੰ ਮਿਲੇ, ਨਾ ਕਿ ਅਸੀਂ ਆਪ ਹੀ ਮੰਨ ਕੇ ਉਹ।